ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ 6 ਬੱਚਿਆਂ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਐਡਰੈਸ ਦੱਸਿਓ ਆਪਣਾ।
ਬਈ ਨਾਂ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ ਬਈ।
Mobile number?
ਬਈ 90415 117।
90415 63117।
ਹਾਂ ਬਈ।
6 ਬੱਚਿਆਂ ਦਿਖਾਵਾਂਗੇ ਹਨਾ?
ਹਾਂ ਬਈ।
ਪਹਿਲਾ ਨੰਬਰ ਬੱਚੀ ਦੇਖਦੇ ਹਾਂ।
ਬਈ ਇਹਦੀ ਉਮਰ 13 ਮਹੀਨਿਆਂ ਦੀ, ਮੂੰਹ ਤੋਂ ਖੀਰੀ ਆ।
ਮੂੰਹ ਤੋਂ ਖੀਰੀ, 13 ਮਹੀਨੇ, ਸਿੰਗ ਮਾੜੇ ਮਾੜੇ ਹੈਗੇ ਆ।
ਜਮੀ ਮਾੜੇ ਮਾੜੇ ਆ ਬਈ।
ਚੰਗੇ ਰਿਕਾਰਡ ਵਾਲੀ ਆ।
ਪੂਰਾ ਫੁੱਲ ਰਿਕਾਰਡ ਵਾਲੀ ਆ ਬਈ।
ਥਣ ਚਾਰ ਜਾਂ ਫੋਟ ਸਾਂਗ ਨੇ?
ਥਣ ਚਾਰ ਹੀ ਆ ਬਈ।
ਸੋ ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਇਹਦੇ। ਤੇ ਇਹਦਾ ਭਾਅ ਕੀ ਰਹੂਗਾ?
ਬਈ ਮੁੱਲ 25,000 ਰੁਪਏ ਦਾ ਯਾਰ।
ਗੁੰਜਾਇਸ਼ ਹੋ ਜੂਗੀ?
ਗੁੰਜਾਇਸ਼ ਕਰ।
ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਚੰਗੀ ਬੱਚੀ ਆ। ਤੇ ਕੀਮਤ ਇਹਦੀ ਹੈਗੀ 25,000 ਰੁਪਿਆ।
ਬਈ ਸਵੇਰੇ ਹੀ ਆਈਆਂ ਅੱਜ ਆਪਣੇ ਕੋਲ ਤਾਂ, ਇਹਨਾਂ ਵਾਤੀਆਂ ਨਹੀਂ ਹੈਗੀਆਂ।
ਲਗਭਗ 14 ਕੁ ਮਹੀਨੇ, 13 14 ਮਹੀਨੇ ਉਮਰ ਇਹਦੀ ਹੈਗੀ ਆ ਹਨਾ?
ਹੈਗੀ ਆ ਬਈ। ਹੈ ਕੋਈ ਤਾਰਾਂ ਨਹੀਂ ਦਿੱਤੀਆਂ ਆਪਾਂ, ਤਾਰਾਂ ਦਾ ਕੁਝ ਨਹੀਂ ਖਾਣਾ।
ਸਿੰਗ ਨਹੀਂ ਗੱਲ। ਠੀਕ ਆ, ਸਿੰਗ ਸੁੰਗ ਕੋਈ ਹਜੇ ਦਗੇ ਨਹੀਂ ਇਹਦੇ ਹਨਾ?
ਫਿਰ ਆਪਾਂ ਹੁਣ ਦਵਾਈ ਵੀ ਆਣੀ ਹੈ ਯਾਰ।
ਠੀਕ ਆ, ਦਗਾਉਣੇ ਹੁਣ ਤਾਂ ਦਗਾਏ ਵੀ ਜਾਣਗੇ, ਹਲੇ ਉਮਰ ਕੱਚੀ ਹੈ ਇਹਦੀ।
ਹਾਂ, ਤਾਂ ਰਹਿਣ ਦੇ ਬਈ, ਅੰਮਾ ਇੰਨਾ ਇੱਦਾਂ ਵੱਧਦੇ ਨਹੀਂ ਹੈਗੇ ਯਾਰ।
ਤੇ ਠੀਕ ਆ, 25,000 ਕੀਮਤ, ਕੱਦ ਕਾਠ ਬਾਡੀ ਬਣਤਰ ਬਹੁਤ ਚੰਗੀ ਆ।
ਹਾਂ ਬਈ।
ਪਹਿਲੇ ਨੰਬਰ ਤੇ ਬੱਚੀ ਦਿਖਾਤੀ, 25,000 ਰੁਪਿਆ ਇਹਦੀ ਹੈਗੀ ਕੀਮਤ। ਅੱਗੇ 2 ਨੰਬਰ ਬੱਚੀ ਦੀ ਨਾ ਜਿਹੜੀ ਆਪਾਂ, ਇਹ ਦੋ ਦੰਦ ਹੋਈ ਵੀ ਆ।
ਬਈ ਇਹ ਦੋ ਦੰਦ ਆ। ਹਾਂ ਬਈ।
ਇਹਦੀ ਉਮਰ ਤਾਂ ਹੈਗੀ ਆ 22 23 ਮਹੀਨੇ ਹਨਾ?
ਹਾਂ ਹੈਗੀ ਹੈ।
ਠੀਕ ਆ, ਥਣ ਚਾਰ ਹੀ ਇਹਦੇ।
ਥਣ ਚਾਰ ਹੀ ਆ।
ਇਹਦਾ ਭਾਅ ਕੀ ਰਹੂਗਾ?
ਇਹਦਾ ਪਾ 15,000 ਰੁਪਿਆ।
ਥਣ ਦਿਖਾਈ ਇਹਦੇ ਚਾਰੇ।
ਥਣ ਚਾਰ ਹੀ ਆ ਬਈ, ਦਿਖਾ ਦੇ।
ਸੋ ਥਣ ਚਾਰ ਹੀ ਆ, 15,000 ਕੀਮਤ ਆ, ਮੂੰਹੋਂ ਦੋ ਦੰਦ ਆ ਹਨਾ?
ਹੂੰ।
ਤੋਰੀ ਬਾਹਰ ਨੂੰ ਇਹਨੂੰ।
ਉਹ ਫੜ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਚੰਗਾ, ਜਿੰਦ ਜਾਨ ਤੇ ਦੋ ਦੰਦ ਹੋਈ ਵੀ, ਥੋੜੀ ਗੌਰ ਘੱਟ ਹੋਈ ਵੀ ਆ ਹਨਾ?
ਲਿੱਸੀ ਆ ਯਾਰ ਥੋੜੀ ਜਿਹੀ। ਹਾਂ ਹਾਂ।
ਮਤਲਬ ਗੌਰ ਹੋ ਜੇ ਵਧੀਆ, ਅੱਗੇ ਬਣਨ ਵਾਲੀ ਬੱਚੀ ਹੈਗੀ।
ਬੰਨ ਵਾਲੀ ਆ ਅੱਗੇ।
ਇਹਦੀ ਕੀਮਤ ਸਿਰਫ 15,000 ਹਨਾ?
15,000 ਰੁਪਿਆ ਯਾਰ।
2 ਨੰਬਰ ਤੇ।
ਮੈਂ ਸਾਂਗੀ ਯਾਰ 25-30 ਹਜ਼ਾਰ ਦੀ ਵੱਛੀ ਆ।
ਤੇ ਅੱਗੇ 3 ਨੰਬਰ ਜਿਹੜੀ ਬੱਚੀ ਦੀ, ਇਹ ਖੀਰੀ ਆ।
ਆ ਖੀਰੀ ਆ ਬਈ।
ਇਹਦੀ ਉਮਰ ਕਿੰਨੀ ਕੁ ਆ?
ਇਹਦੀ ਉਮਰ ਹੈਗੀ ਆ 10 ਮਹੀਨੇ ਬਈ।
10 ਕੁ ਮਹੀਨੇ, ਥਣ ਚਾਰ ਹੀ ਆ ਹਨਾ?
ਥਣ ਚਾਰ ਹੀ ਆ ਬਈ।
ਇਹਦਾ ਭਾਅ ਕੀ ਰਹੂਗਾ?
ਇਹਦਾ ਭਾਅ ਬਈ 35,000 ਰੁਪਿਆ।
35,000 ਇਹਦਾ ਭਾਅ ਕਰਦਾ 3 ਨੰਬਰ ਵਾਲੀ ਦਾ।
ਬਈ ਬਰੀਡ ਦੇਖਿਆ ਲੱਗਿਆ, ਚਿੱਟੇ ਮੂੰਹ ਵਾਲੀ ਚਾਹੀਦਾ, ਚਿੱਟੇ ਮੂੰਹ ਵਾਲੀ ਲਿਆਤੀ ਬਈ ਹੁਣ।
ਸੋ ਚਿੱਟੇ ਮੂੰਹ ਵਾਲੀ ਚੰਗੀ ਬੱਚੀ ਸਮੀ ਬੜੀ ਵੀ ਹਨਾ?
ਹਾਂ ਹਾਂ।
ਕੀਮਤ ਇਹਦੀ ਕਿੰਨੀ ਕਰੀਏ?
ਇਹ 35,000 ਰੁਪਿਆ ਬਈ।
35,000 ਰੁਪਇਆ 3 ਨੰਬਰ ਵਾਲੀ ਦੀ ਕੀਮਤ ਆ।
ਹਾਂ, ਮੂੰਹ ਦੇਖੀ ਬਈ ਕਿੰਨਾ ਸੋਹਣਾ ਵੱਛੀ ਦਾ ਯਾਰ।
ਤੇ ਸੋ ਮੂੰਹ ਮੱਥਾ ਦੇਖੋ ਸਾਫ ਸੁਥਰੀ, ਫੇਸ ਕੁਆਲਿਟੀ ਚੰਗੀ ਆ ਤੇ ਜਿੰਦ ਜਾਨ ਸਮੀ ਪਲੀ ਵੀ ਚੰਗੀ ਆ। ਤੇ ਤੀਜੇ ਨੰਬਰ ਤੇ ਆ ਗਈ
ਮਾਨ ਤਾਨ ਹੋ ਜੂ ਬਈ।
35,000 ਦੇ ਵਿੱਚੋਂ।
ਹਾਂ।
ਅੱਗੇ 4 ਨੰਬਰ ਬੱਚੀ ਦੇਖੀ ਜਾਂਦੇ ਆਪਾਂ।
ਬਈ ਇਹਦੀ ਉਮਰ ਹੈਗੀ ਆ ਯਾਰ 7 ਕੁ ਮਹੀਨਿਆਂ ਦੀ।
7 ਕੁ ਮਹੀਨੇ ਉਮਰ ਆ, ਥਣ ਥਣ ਇਹਦੇ ਵਿਚਾਰਾ 7-7 ਮਹੀਨੇ ਦੀ ਉਮਰ ਨੇ ਦੋਨਾਂ ਦੀ ਹਨਾ?
7 ਮਹੀਨੇ ਦੀ ਇਹਦੀ ਯਾਰ। ਹਾਂ ਹਾਂ।
ਇਹਦਾ ਕੀ ਭਾਅ ਫਿਰ?
ਆ ਜੋੜੇ ਦਾ ਹੀ ਰੱਖ ਲਾਂਗੇ ਯਾਰ ਆਪਾਂ।
ਕਿੰਨਿਆਂ ਦੇ ਦਾਂਗੇ ਜੋੜਾ ਆਪਾਂ?
ਹੁਣ 30 ਦਾ ਦੇ ਦਾਂਗੇ ਯਾਰ।
30 ਦਾ ਜੋੜਾ ਦੇ ਦਾਂਗੇ, 7-7 ਮਹੀਨੇ ਉਮਰ ਆ ਹਨਾ।
ਹਾਂ, ਮਾਨ ਤਾਨ ਕਰ ਦਾਂਗੇ।
ਦੂਜੀ ਥੋੜੀ ਐਰ ਸ਼ਹਿਰ ਵਾਲੇ ਪ੍ਰਿੰਟ ਚ ਆ ਗਈ ਹਨਾ।
ਹਾਂ, ਜਦੋਂ ਮਾਤੀ ਹੁੰਦੇ ਬਈ 40,000 ਜਿਵੇਂ ਮਰਜ਼ੀ ਜੋੜੇ ਦਾ ਮੰਗ ਲੈਂਦੇ ਆ।
ਤੋਰੀ ਆਪਾਂ ਕਰਿਆ ਭਾਅ ਇਹਦਾ 30,000 ਜੋੜੇ ਦਾ ਭਾਅ ਗਾ।
30,000 ਰੁਪਏ ਜੋੜੇ ਦਾ। ਉਹ ਵੀ ਖੋਲਿਆ ਵੀ ਦਿਖਾ ਦੇ।
ਉਹਨੂੰ ਵੀ ਤੋਰ ਲਿਆ ਦੂਜੀ ਨਾਲ ਇਹਦੀ ਐਰ ਸ਼ਹਿਰ ਦੇ ਬਲੱਡ ਦੇ ਵਿੱਚ ਆ ਤੇ ਰਾਜੀ ਸੰਮੀ ਸੁੰਮੀ ਬਹੁਤ ਵਧੀਆ ਥਾਣੇ।
ਦੇ ਬਈ ਦੇਖੀ ਯਾਰ, ਵੇ ਇੱਕ ਮੇਲੇ ਤੇ ਬੱਚੀ ਆਈ ਸੀ ਆਪਣੇ ਕਿਤਨਾ ਲੈ, ਉਹ ਹੀ ਹੈ ਜਮਾਂ।
ਠੀਕ ਹੈ, ਸਾਫ ਸੁਥਰੀ ਹਨਾ।
ਹਾਂ ਹਾਂ ਬਈ।
15-15 ਹਜ਼ਾਰ ਕੀਮਤ ਆ ਗਈ। ਸੋ ਬੱਚੇ ਵੀਰ ਕਰਦੇ ਕਿ ਐਰ ਸ਼ਹਿਰ ਦੀ ਬੱਚੀ ਲੈਣੀ ਆ।
ਹਾਂ ਬਈ, ਤੇ ਗੁਲਾਬੀ ਨੋਜ ਹੈ ਇਹਦੀ ਬੱਚੀ ਦੀ ਯਾਰ।
ਠੀਕ ਹੈ, ਐਰ ਸ਼ਹਿਰ ਥਾਣੇ ਦੇ ਵੀ ਚਾਰ ਹੀ ਆ।
ਦਿਖਾ ਦੇ ਬਾਈ ਨੂੰ, ਥਣ ਸਿੰਗਲ ਚਾਰ ਹੀ ਹੈ ਬਈ।
ਨੋ ਜਮਾ ਗੁਲਾਬੀ ਐਰ ਸ਼ਹਿਰ ਵਾਲਾ ਹਨਾ।
ਹਾਂ ਹਾਂ ਬਈ।
ਮੈਂ ਲੈ ਚੱਲ ਇਹਨੂੰ।
ਬਾਨੇ ਇਹ ਇੱਧਰ ਕਰ।
ਸੋ ਆਪਾਂ ਦਿਖਾਤੀ ਇਹ ਥਣ ਚਾਰ ਚਾਰ ਆ, ਇਹ ਦਿਖਾਦੀਆਂ ਪੰਜ।
ਹਾਂ
ਅੱਗੇ ਗੱਲ ਕਰ ਰਿਹਾ 6ਵੇਂ ਨੰਬਰ ਤੇ ਬੱਚੀ, ਕੱਦ ਕੁੱਦ ਚੰਗਾ, ਥੋੜੀ ਲੱਸੀ ਰਹੀ ਵੀ ਆ ਹਨਾ, ਦੋ ਦੰਦ ਹੋਈ ਵੀ ਆ।
ਹਾਂ ਬਈ, ਦੋ ਦੰਦ ਆ ਵੀ ਬਈ।
ਇਹਦਾ ਭਾਅ ਕੀ ਰਹੂਗਾ?
ਇਹ ਚੱਕੀ ਹੈ ਯਾਰ ਦੋ ਦੰਦ।
ਠੀਕ ਹੈ, ਇਹਦਾ ਕੀ ਭਾਅ?
ਇਹਦਾ ਪਾ ਯਾਰ 16,000 ਰੁਪਇਆ।
ਮਾਨਤਾਨ ਹੋ ਜਾਊਗਾ।
ਮਾਨ ਤਾਨ ਹੋ ਜੂਗਾ।
ਤੋਰੀ ਬਾਹਰ ਨੂੰ। ਸੋ ਵੀਰੋ 6ਵੇਂ ਨੰਬਰ ਤੇ ਤੇ ਦੂਜੇ ਨੰਬਰ ਤੇ ਦੋ ਦੰਦ ਬੱਚੀਆਂ, ਬਾਕੀ ਸਾਰੇ ਖੀਰੀਆਂ ਹੈਗੇ
ਜੋੜੀ ਦੇ ਜੋ ਵੱਧ ਮਾਨ ਤਾਨ ਕਰਦੇ ਜੋੜੀ ਲਊ ਆਹ।
ਦੋਂਦੀਆਂ ਦੀ।
ਹਾਂ, ਤੇ ਵਿੱਚ ਭਰਾ ਹੁੰਦਾ ਖੀਰ ਨਹੀਂ ਦੋਂਦੀ ਲੈਂਦੇ ਹੁੰਦੇ ਹੈਗੇ।
ਠੀਕ ਹੈ, ਸੋ ਠੀਕ ਹੈ, ਮੂੰਹ ਮੱਥਾ ਚੰਗਾ, ਜਿੰਦ ਬਣ ਜਿੰਦ ਹੈਗੀ ਆ ਬੈੜ ਦੇ ਵਿੱਚ ਤੇ ਰਾਜੀ ਰੂਜੀ ਖੈਰ ਹੈਗੀ ਆ।
ਹਾਂ
ਠੀਕ, ਕੱਦ ਕਾਠ ਬਹੁਤ ਆ, ਸਾਂਭਣ ਵਾਲੀ ਆ।
ਹੈ
ਸੋ 90,015 63 17, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਹੈ।
ਜਲਦ ਮਿਲ ਜਾਏਗੀ।